ਦੇਖੋ ਸਵਰਨ ਜੀ, ਸਾਲ ਹੋ ਗਿਆ ਆਪਾਂ ਇੱਕ ਦੂਜੇ ਨੂੰ ਜਾਣਦੇ ਨੂੰ ਤੇ ਦੋ ਮਹੀਨੇ ਹੋ ਗਏ ਆਪਾਂ ਨੂੰ ਰਿਲੇਸ਼ਨ 'ਚ ਆਏ ਨੂੰ, ਤੇ ਇਸ ਬਾਰੇ ਤੁਹਾਡੇ ਘਰ ਵਿੱਚ ਕੋਈ ਜਾਣਦਾ ਵੀ ਨਹੀਂ।
ਪਤਾ ਨਹੀਂ ਮੰਮੀ, ਤੁਹਾਨੂੰ ਹਮੇਸ਼ਾ ਮੇਰੀ ਯਾਦ ਕਿੱਥੋਂ ਆ ਜਾਂਦੀ ਹੈ? ਅੱਜ ਤਾਂ ਲਵਪ੍ਰੀਤ ਦੀ ਵਾਰੀ ਸੀ, ਫਿਰ ਵੀ ਤੁਹਾਨੂੰ ਕਿਰਨ ਯਾਦ ਆ ਗਈ ਹੈ।
ਮੰਮੀ, ਆਂਢ ਗੁਆਂਢ ਤੋਂ ਨਹੀਂ ਲੈ ਕੇ ਆਈ, ਮਾਮੀ ਨੇ ਦਿੱਤੀਆਂ ਨੇ।
ਕਿਰਨ, ਜੇ ਤੂੰ ਤੰਗ ਰਹੀ ਆ ਨਾ, ਤਾਂ ਤੰਗ ਤਾਂ ਅਸੀਂ ਵੀ ਬਹੁਤ ਰਹੇ ਆ। ਬਸ ਆ ਲੋਕਾਂ ਦੀਆਂ ਗੱਲਾਂ ਨਾ ਸੁਣੀਆਂ ਨਹੀਂ ਜਾਂਦੀਆਂ।
ਉਹ ਮੈਨੂੰ ਕੋਈ ਦਿਨ ਤਿਉਹਾਰ ਨਹੀਂ ਚਾਹੀਦਾ, ਉਹ ਨਾ ਹੀ ਮੈਨੂੰ ਇਹ ਚਾਹੀਦੀ ਆ। ਇਹਨੂੰ ਤੇ ਇਹਦੀਆਂ ਧੀਆਂ ਨੂੰ ਨਾ ਇੱਥੋਂ ਲੈ ਜਾਓ। ਆ ਵਾਰੀ ਚੱਲ ਪਿਆ।
ਮਾਤਾ, ਇਹਦੇ ਰੰਗ ਢੰਗ ਬਦਲੇ ਪਏ ਨੇ, ਦੋ ਦਿਨਾਂ 'ਚ ਕਿਹੜਾ ਜਾਦੂ ਹੋ ਗਿਆ?
ਜਿਸ ਚੀਜ਼ ਦਾ ਡਰ ਸੀ ਨਾ, ਉਹੀ ਹੋ ਗਿਆ। ਹੁਣ ਪਤਾ ਨਹੀਂ ਇਹਨੇ ਆਪਣੇ ਪੇਕੇ ਫੋਨ ਕੀਤਾ, ਪਤਾ ਨਹੀਂ ਉਹਨਾਂ ਨੂੰ ਕੀ ਹੋ ਗਿਆ, ਆਪੇ ਹੀ ਆ ਗਏ ਉਹ ਤਾਂ।
ਹੈਂ, ਇਹਦਾ ਪੇਕਾ ਉਹਨਾਂ ਨੂੰ ਕਿੱਥੋਂ ਯਾਦ ਆ ਗਈ ਇਹਦੀ?
ਉਹ ਸਾਰਾ ਪੇਕਾ ਨਹੀਂ, ਉਹਦੀ ਛੋਟੀ ਭਰਜਾਈ ਰਾਧਿਕਾ, ਉਹੀ ਆ ਕੇ ਇਹਦਾ ਦੁੱਖ ਸੁੱਖ ਸੁਣ ਕੇ ਗਈ ਆ।
ਓਹੋ ਮੰਮੀ, ਮੈਂ ਇਹ ਮੌਕਾ ਕਿਵੇਂ ਮਿਸ ਕਰਤਾ? ਤੁਸੀਂ ਕਿਹਾ ਨਹੀਂ ਉਹਨੂੰ ਕੁਛ?
ਉਹ ਮੈਂ ਤਾਂ ਕਹਿਤਾ ਸੀ ਉਹਨੂੰ, ਮੈਨੂੰ ਨਹੀਂ ਇਹ ਚਾਹੀਦੀ, ਲੈ ਜਾਓ ਇਹਨੂੰ ਵੀ ਤੇ ਇਹਦੀ ਧੀਆਂ ਨੂੰ ਵੀ।
ਮੰਮੀ ਗਈ ਤੇ ਹੈਨੀ, ਫਿਰ ਇੱਥੇ ਟੱਪੇ ਖਾਈ ਜਾਂਦੀ ਆ।
ਮੈਂ ਇਹ ਗੱਲ ਕਹਿ ਕੇ ਇੱਧਰ ਆ ਗਈ ਤੇ ਪਤਾ ਨਹੀਂ ਕਦੋਂ ਕਿਹੜੇ ਵੇਲੇ ਖਿਸਕ ਗਈ ਉਹ।
ਕੋਈ ਗੱਲ ਨਹੀਂ, ਹੁਣ ਆ ਲੈਂਦੇ ਇਹਦੇ ਪੇਕਿਆਂ ਨੂੰ, ਮੈਂ ਲਾਉਣੀ ਆ ਇਹਨਾਂ ਦੀ ਚਾਰ ਪੁੰਜ।
ਉਹ ਨਾ ਨਾ, ਉਹਨਾਂ ਦੇ ਆਉਣ ਤੋਂ ਪਹਿਲੇ ਹੀ ਨਾ ਇਹਦੀ ਕਲਾਸ ਲਾਓ ਤੇ ਇਹਨੂੰ ਘਰੋਂ ਬਾਹਰ ਕੱਢੋ। ਅੱਜ ਛੋਟੀ ਭਰਜਾਈ ਆਈ ਹੈ, ਕੱਲ ਨੂੰ ਵੱਡੀ ਆਊਗੀ, ਫਿਰ ਭਰਾ ਵੀ ਆਣਗੇ, ਫਿਰ ਸਾਡਾ ਰੋਬ ਤਾਂ ਇੱਥੇ ਖਤਮ ਹੀ ਹੋ ਜਾਣਾ।
ਆਹੋ ਮੰਮੀ, ਹੁਣ ਕੁਝ ਕਹਿੰਦੇ ਆ ਤੇ ਪੇਕੇ ਫੋਨ ਨਹੀਂ ਕਰ ਪਾਉਂਦੀ, ਤੇ ਜੇ ਬਾਅਦ ਚ ਕੁਝ ਕਵਾਂਗੇ ਇਹਨੇ ਝੱਟ ਪੇਕੇ ਫੋਨ ਕਰ ਦਿਆ ਕਰਨਾ।
ਉਹ ਚੀਜ਼ਾਂ ਤਾਂ ਐਂ ਲਿਫਾਫੇ 'ਚ ਭਰ ਕੇ ਲਿਆਈ ਜਿਵੇਂ ਅਸੀਂ ਕਦੇ ਚੀਜ਼ਾਂ ਹੀ ਨਹੀਂ ਦੇਖੀਆਂ।
ਉਹਦੇ ਜਾਣ ਤੋਂ ਬਾਅਦ ਤੁਸੀਂ ਲਾਈ ਕਲਾਸ ਕਿ ਤੇਰੀ ਭਰਜਾਈ ਕਿਉਂ ਆਈ ਏ?
ਉਹ ਨਾ ਨਾ, ਮੈਂ ਤਾਂ ਸਵਰਨੇ ਨੂੰ ਦੱਸਦੀ ਆ, ਸਵਰਨਾ ਲਾਓ ਇਹਦੀ ਕਲਾਸ। ਉਹ ਪਤਾ ਨਹੀਂ ਕਿੱਧਰ ਨੂੰ ਉੱਡਿਆ ਫਿਰਦਾ।
ਆਹੋ ਮੰਮੀ, ਜਦੋਂ ਮੈਂ ਸਵੇਰੇ ਏਕਮ ਨੂੰ ਸਕੂਲ ਛੱਡਣ ਚੱਲੀ ਸੀ ਤੇ ਉਹ ਕਹਿੰਦਾ ਮੈਨੂੰ ਕਾਪੀਆਂ ਚਾਹੀਦੀਆਂ, ਤੇ ਮੈਂ ਜਾਂਦੀ ਹੋਈ ਇਹਦੀ ਦੁਕਾਨ ਤੇ ਵੇਖਿਆ ਸਵਰਨਾ ਭਾਜੀ ਦੀ ਦੁਕਾਨ ਤੇ ਖੁੱਲੀ ਨਹੀਂ।
ਹਾਂ, ਉਹ ਦੁਕਾਨ ਮੈਨੂੰ ਲੱਗਦਾ ਘੱਟ ਹੀ ਖੋਲਦਾ। ਕਹਿੰਦਾ ਸੀ ਨਾ ਵੀ ਦੁਕਾਨ ਦਾ ਕੰਮ ਘੱਟ ਹੀ ਹੈ, ਮੈਨੂੰ ਲੱਗਦਾ ਨਾ ਬਾਹਰ ਕਿਤੇ ਜੋਬ ਜੂਬ ਲੱਗ ਗਿਆ।
ਚਲੋ ਭਾਜੀ ਨਾਲ ਤੇ ਬਾਅਦ ਚ ਗੱਲ ਕਰਦੇ ਆ, ਇਹਦੇ ਨਾਲ ਲੱਗਦਾ ਮੈਨੂੰ ਹੁਣੇ ਗੱਲ ਕਰਨੀ ਪੈਣੀ ਆ। ਜਿਵੇਂ ਹੁਣ ਇਗਨੋਰ ਮਾਰ ਕੇ ਗਈ ਨਾ, ਦੁਬਾਰਾ ਮਾਰੇ ਨਾ।
ਉਹ ਕੱਢ ਲੈ ਤੂੰ ਵੀ ਜਿਹੜਾ ਉੱਤੇ ਗੁੱਸਾ ਕੱਢਣਾ ਆ। ਪਹਿਲੇ ਨਾ ਆਪਣੀ ਵਾਰੀ ਚੱਲ ਕੇ ਜਾਈ, ਗੇਮ ਨਾ ਅਧੂਰੀ ਛੱਡ ਕੇ ਜਾਈ।
ਚਲੋ ਠੀਕ ਆ, ਖੇਲਦੇ ਆ।
ਓ ਵਾਹ, ਬਹੁਤ ਸੋਹਣੀ ਬਣਾਈ ਹੈ ਸ਼ਿਵੂ।
ये
हाँ, इ- इसका इसका वो व्हील कहाँ है? और लेके आ जा।
मम्मी, मुझे चोकर चाहिए।
ਜਾ ਸ਼ਿਵੂ, ਅੰਦਰ ਪਈ ਚਾਕਲੇਟ ਖਾ ਲੈ ਜਾ।
ਕਿੱਦਾਂ ਰਾਧਿਕਾ, ਠੀਕ ਆ? ਉੱਪਰ ਕੱਲੀ ਓ ਬੈਠੀ ਰਹਿਨੀ ਆ, ਕਦੇ ਨੀਚੇ ਆ ਕੇ ਮੇਰੇ ਨਾਲ ਵੀ ਦੋ ਗੱਲਾਂ ਕਰ ਲਿਆ ਕਰ।
ਆਜੋ ਹਰਦੀਪ ਦੀਦੀ, ਬੈਠੋ ਇੱਥੇ। ਕਿਵੇਂ ਦੱਸੋ, ਠੀਕ ਹੋ ਤੁਸੀਂ? ਦਿਲ ਤਾਂ ਮੇਰਾ ਬੜਾ ਕਰਦਾ ਵੀ ਮੈਂ ਆਪਣੀ ਜਠਾਣੀ ਕੋਲ ਜਾਵਾਂ ਨੀਚੇ ਤੇ ਦੋ ਘੜੀ ਬਹਿਵਾਂ, ਗੱਲਾਂ ਗੁੱਲਾਂ ਮਾਰ ਕੇ ਆਵਾਂ, ਪਰ ਕੀ ਕਰਾਂ, ਮੇਰੀ ਜਠਾਣੀ ਦਾ ਤਾਂ ਪਾਰਾ ਹੀ ਬਹੁਤ ਚੜਿਆ ਰਹਿੰਦਾ।
ਉਹ ਚੱਲ, ਘਰ 'ਚ ਆਪਾਂ ਇਕੱਠੇ ਰਹਿੰਦੇ ਆ, ਲੜਨਾ ਵੀ ਆ ਤੇ ਪਿਆਰ ਵੀ ਕਰਨਾ।
ਸ਼ਿਵੂ ਪੁੱਤ, ਚੀਜ਼ ਇੱਧਰ ਹੀ ਛੱਡ ਗਿਆ। ਪੁੱਤ, ਇੰਨੀਆਂ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਲੈ ਕੇ ਦੇ ਦੀਆਂ, ਉਹਨੂੰ ਖਾ ਲਿਆ ਕਰੋ, ਐਵੇਂ ਇੱਧਰ ਉੱਧਰ ਰੁਲਦੀਆਂ ਰਹਿੰਦੀਆਂ।
मम्मी, ये वाला नहीं खाना है, मुझे चोकर खाना है।
ਚੱਲ ਠੀਕ ਹੈ, ਚੱਲ ਜਾ ਅੰਦਰ।
ਰਾਧਿਕਾ, ਇੰਨੀਆਂ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਨੇ, ਜਾਂ ਤਾਂ ਨਾ ਇਹਨੂੰ ਲੈ ਕੇ ਨਾ ਦਿਆ ਕਰ, ਨਹੀਂ ਇਹਨੂੰ ਪੂਰੀ ਖਵਾਇਆ ਕਰ।
ਦੀਦੀ, ਬੱਚੇ ਹੈਗੇ ਆ, ਦੁਕਾਨ ਤੇ ਲੈ ਜਾਓ ਨਾ, ਚੀਜ਼ ਦੇਖ ਕੇ ਅੜ ਜਾਂਦੇ ਆ। ਹੁਣ ਉਹਨਾਂ ਨੂੰ ਥੋੜੀ ਪਤਾ ਆ ਵੀ ਮਹਿੰਗੀ ਆ ਕਿ ਸਸਤੀ ਆ।
ਚੱਲ, ਤੈਂ ਕਿਹੜਾ ਪੱਲਿਓਂ ਲੈ ਕੇ ਦੇਣੀ ਹੁੰਦੀ ਆ, ਪੈਸੇ ਤਾਂ ਮੇਰੇ ਘਰ ਵਾਲੇ ਦੀ ਜੇਬ 'ਚੋਂ ਹੀ ਜਾਂਦੇ ਆ।
ਆ ਦੇਖ ਲਓ ਤੁਸੀਂ ਆਪ ਦਾ ਹਾਲ, ਤਾਂ ਹੀ ਨਹੀਂ ਮੈਂ ਤੁਹਾਡੇ ਕੋਲ ਥੱਲੇ ਬਹਿੰਦੀ। ਤੁਸੀਂ ਨਾ ਹਰ ਗੱਲ ਗੱਲ ਤੇ ਮੈਨੂੰ ਟਾਂਚ ਮਾਰਦੇ ਹੋ ਵੀ ਇਹ ਕੋਈ ਚੰਗੀ ਗੱਲ ਆ?
ਆ ਦੇਖ ਲਾ, ਮੇਰੀ ਵਾਲੀ ਅੰਸ਼ੂ ਵੀ ਤਾਂ ਜਾਂਦੀ ਆ ਦਸ ਰੁਪਏ ਲੈ ਕੇ ਸਾਰਦੀ ਆ। ਆ ਤੇਰੇ ਵਾਲਾ ਵਾਲੀ ਗਿੱਗਾ ਵੀ ਜਿਹੜਾ ਪੰਜਾਹ ਪੰਜਾਹ ਰੁਪਏ ਦੀ ਚੀਜ਼ ਤੋਂ ਘੱਟ ਥੱਲੇ ਆਉਂਦਾ ਹੀ ਨਹੀਂ। ਆਹ ਦੇਖ ਜਵਾਕਾਂ ਦਾ ਕਿੰਡਰ ਜੋਏ ਪੰਜਾਹ ਰੁਪਈਆਂ ਦਾ ਆਉਂਦਾ, ਟੋਆਏ ਨਿਕਲਿਆ ਲੈ ਗਿਆ ਤੇ ਇਹਨੂੰ ਇੱਥੇ ਸੁੱਟ ਗਿਆ।
ਚਲੋ ਕੋਈ ਗੱਲ ਨਹੀਂ, ਹੁਣ ਉਹ ਖੇਡਦਾ ਪਿਆ ਆ, ਉਹਨੇ ਖੇਡ ਕੇ ਤਾਂ ਮੇਰੇ ਕੋਲ ਹੀ ਆਣਾ, ਬੈਠੂਗਾ ਤੇ ਮੈਂ ਉਹਨੂੰ ਖਵਾ ਦੂੰਗੀ। ਤੁਸੀਂ ਨਾ ਐਵੇਂ ਬੱਚਿਆਂ ਦੀਆਂ ਚੀਜ਼ਾਂ ਨਾ ਗਿਣਿਆ ਕਰੋ।
ਨਹੀਂ, ਤੂੰ ਜਵਾਕ ਦੀਆਂ ਚੀਜ਼ਾਂ ਗਿਣਨੀਆਂ ਕਹਿੰਦੀ ਆ, ਕੱਲ ਸਾਰਾ ਦਿਨ ਕਿੱਥੇ ਸੀ? ਮੇਰੇ ਕੋਲ ਹੀ ਸੀ, ਸਾਰਾ ਦਿਨ ਖਵਾਇਆ ਪਿਆ ਉਹਨੂੰ ਮੈਂ।
ਦੀਦੀ, ਜੇ ਤੁਸੀਂ ਕਿਤੇ ਜਾਂਦੇ ਹੋ, ਤੁਹਾਡੇ ਪਿੱਛੋਂ ਅੰਸ਼ੂ ਵੀ ਤਾਂ ਮੈਂ ਹੀ ਸਾਂਭਦੀ ਆ। ਐਵੇਂ ਗੱਲ-ਗੱਲ ਤੇ ਤੁਸੀਂ ਐਵੇਂ ਗੱਲਾਂ ਕਿਉਂ ਸੁਣਾਉਂਦੇ ਹੋ? ਫੇਰ ਕੀ ਹੋ ਗਿਆ ਮੇਰੇ ਪਿੱਛੇ ਜੇ ਤੁਸੀਂ ਇੱਕ ਦਿਨ ਸ਼ਿਵੂ ਨੂੰ ਸਾਂਭ ਲਿਆ ਤਾਂ?
ਨਾ ਭਾਈ, ਮੈਨੂੰ ਲੱਗਦਾ ਆਪਣਾ ਗੁਜ਼ਾਰਾ ਨਹੀਂ ਹੈਗਾ, ਹਰ ਇੱਕ ਗੱਲ ਤੇ ਤੂੰ ਤਾਂ ਟਾਂਚ 'ਚ ਲੈ ਜਾਨੀ ਆ।
ਉਹ ਬਸ ਕਰੋ, ਇੰਨੀ ਕੁ ਸਿਆਣੀ ਹੈਗੀ ਆ ਮੈਂ। ਜਦੋਂ ਕੋਈ ਗੱਲ ਕਰਦਾ ਨਾ, ਸਮਝ ਆਉਂਦਾ ਵੀ ਉਹ ਨਾਰਮਲੀ ਗੱਲ ਕਰਦਾ ਪਿਆ ਕਿ ਟਾਂਟ 'ਚ ਗੱਲ ਕਰਦਾ ਪਿਆ। ਬੇਵਕੂਫ ਨਹੀਂ ਗੀ ਮੈਂ।
ਆਹ ਦੇਖ ਲੈ ਕਿਹੜੀ ਟੋਨ 'ਚ ਗੱਲ ਕਰਦੀ ਆ, ਮੈਂ ਸਾਰੀ ਸਮਝਦੀ ਆ। ਮੈਂ ਆਈ ਸੀ ਵੀ ਦੋ ਘੜੀ ਬਹਿ ਕੇ ਨਾ ਗੱਲਾਂ ਕਰਦੇ ਆ, ਪਰ ਤੂੰ ਤੇ ਤੂੰ ਹਰ ਇੱਕ ਗੱਲ ਨੂੰ ਨਾ ਕਲੇਸ਼ ਵਾਲੇ ਪਾਸੇ ਲੈ ਜਾਨੀ ਆ।
ਚਲੋ ਠੀਕ ਹੈ ਜੀ, ਜੇ ਤੁਹਾਨੂੰ ਲੱਗਦਾ ਨਾ ਮੈਂ ਹਰ ਗੱਲ ਕਲੇਸ਼ ਵੱਲ ਲੈ ਜਾਂਦੀ ਹਾਂ, ਤੇ ਆ ਜਿਹੜੀਆਂ ਪੌੜੀਆਂ ਨਾ ਉੱਤੇ ਨੂੰ ਆਉਂਦੀਆਂ ਤਾਂ ਥੱਲੇ ਨੂੰ ਵੀ ਜਾਂਦੀਆਂ।
ਕੋਈ ਗੱਲ ਨਹੀਂ, ਮੈਂ ਮੇਰੇ ਵਾਲੇ ਨੂੰ ਸਮਝਾਉਣੀ ਆ ਵੀ ਥੋੜਾ ਜਿਹਾ ਹਿਸਾਬ ਨਾਲ ਹੀ ਪੈਸੇ ਦਿਆ ਕਰ, ਕਿਤੇ ਤੇਰੇ ਘਰ ਵਾਲਾ ਫੈਕਟਰੀ 'ਚ ਕੁੰਡੀਆਂ ਕਾਂਡੀਆਂ ਤਾਂ ਨਹੀਂ ਮਾਰਦਾ।
ਪੰਜ ਸਾਲ ਹੋ ਗਏ ਦੀਦੀ ਆਪਸ 'ਚ ਦੋਨਾਂ ਭਰਾਵਾਂ ਨੂੰ ਕੰਮ ਕਰਦਿਆਂ ਨੂੰ, ਅੱਜ ਤੱਕ ਨਾ ਇਦਾਂ ਦੀ ਕੋਈ ਗੱਲ ਨਿਕਲੀ ਨਹੀਂ ਬਾਹਰ। ਤੁਸੀਂ ਇਦਾਂ ਦੀਆਂ ਨਵੀਆਂ ਨਵੀਆਂ ਚੀਜ਼ਾਂ ਕਿਉਂ ਸੋਚਦੇ ਰਹਿੰਦੇ ਹੋ ਰੋਜ਼ ਦਿਹਾੜੀ?
ਪੰਜ ਸਾਲ ਹੋ ਗਏ, ਤੇਰਾ ਵੀ ਜਵਾਕ ਪੰਜ ਦਸ ਰੁਪਈਆਂ ਦੀ ਚੀਜ਼ ਲੈਂਦਾ ਸੀ ਤੇ ਹੁਣ ਪੰਜਾਹ ਰੁਪਈਆਂ ਦੀ ਚੀਜ਼ ਉਹ ਵੀ ਰੁਲਦੀ ਪਈ ਆ। ਕੋਈ ਨਾ ਕੋਈ ਤਾਂ ਦਿਮਾਗ 'ਚ ਫਿਰ ਗੱਲਾਂ ਚੱਲਦੀਆਂ ਹੀ ਨੇ।
ਚਲੋ ਠੀਕ ਹੈ ਦੀਦੀ, ਤੁਹਾਡੀ ਗੱਲ ਮੰਨ ਲੈਂਦੇ ਆ। ਜੇ ਇਹ ਕੰਮ ਤੋਂ ਜਾਂ ਪ੍ਰਾਪਰਟੀ ਵਾਲੇ ਪਾਸਿਓਂ ਕੁੰਡੀਆਂ ਲਾਉਂਦੇ ਵੀ ਨੇ ਤੇ ਸਾਰਾ ਹਿਸਾਬ ਕਿਤਾਬ ਤਾਂ ਭਾਜੀ ਕੋਲ ਹੀ ਹੈ, ਤੇ ਭਾਜੀ ਆਪੇ ਦੇਖ ਲੈਣਗੇ, ਨਿਬੜ ਲੈਣਗੇ। ਕੱਲ੍ਹ ਨੂੰ ਕੋਈ ਗੱਲ ਹੋਊਗੀ ਆਪਣੇ ਭਰਾ ਨਾਲ।
ਉਹ ਕਹਾਵਤ ਤਾਂ ਤੂੰ ਸੁਣੀ ਹੋਣੀ ਰਾਧਿਕਾ, ਕੱਲ ਕਰੇ ਸੋ ਆਜ ਕਰ, ਆਜ ਕਰੇ ਸੋ ਅਬ। ਕੋਈ ਗੱਲ ਨਹੀਂ, ਹੁਣੇ ਖਿੱਚਦੀ ਆਂ ਕੰਨ ਮੈਂ ਉਹਨਾਂ ਦੇ, ਸਾਰੀ ਗੱਲ ਦੱਸਦੀ ਆਂ ਜਾ ਕੇ ਮੈਂ।
ਦੀਦੀ, ਮੈਂ ਤੁਹਾਨੂੰ ਇੱਕ ਚੀਜ਼ ਸਮਝਾ ਦਿੰਦੀ ਆ, ਉਹ ਸਵੇਰ ਦੇ ਥੱਕੇ ਹੁੰਦੇ ਨਾ, ਦੁਪਹਿਰੇ ਮਸਾਂ ਰੋਟੀ ਖਾਣ ਆਉਂਦੇ ਆ, ਉਹ ਵੀ ਉਹਨਾਂ ਨੂੰ ਚੈਨ ਨਾਲ ਖਾਣ ਦਿਆ ਕਰੋ। ਮੈਂ ਤਾਂ ਇਹੀ ਕਹਿੰਦੀ ਆ ਉਹਨਾਂ ਨੂੰ, ਹੁਣ ਆਂਦਿਆਂ ਨੂੰ ਨਾ ਆਪਣੇ ਘਰ ਦੇ ਕਲੇਸ਼ ਨਾ ਦੱਸਣ ਲੱਗ ਜਿਓ। ਬਾਕੀ ਤੁਹਾਡੀ ਮਰਜ਼ੀ, ਜਿੱਦਾਂ ਕਰਨਾ ਕਰੋ।
ਹਾਂਜੀ ਹਾਂਜੀ ਮੈਡਮ, ਮੈਨੂੰ ਪਤਾ ਹੈ ਦੋ ਮਹੀਨੇ ਦੀ ਫੀਸ ਪੈਂਡਿੰਗ ਪਈ ਆ। ਕੋਈ ਗੱਲ ਨਹੀਂ ਮੈਮ, ਤੁਸੀਂ ਇੱਕ ਦੋ ਦਿਨ ਦਾ ਵੇਟ ਕਰੋ, ਮੈਂ ਤੁਹਾਨੂੰ ਪੇ ਕਰਵਾ ਦਿੰਦੀ ਹਾਂ। ਪਲੀਜ਼ ਮੈਮ, ਇੱਕ ਰਿਕੁਐਸਟ ਹੈ, ਤੁਸੀਂ ਬਾਰ ਬਾਰ ਬੱਚੇ ਨੂੰ ਨਾ ਕਿਹਾ ਕਰੋ। ਗੁੰਨੂ ਮੈਮ ਛੋਟੀ ਹੈ, ਦਿਲ 'ਤੇ ਨਾ ਗੱਲ ਜਲਦੀ ਲੈ ਜਾਂਦੀ ਹੈ। Okay ma'am, thank you. ਇਹ ਸੱਸ ਨੂੰਹਾਂ ਨਾਲ ਵੀ ਗੱਲ ਕਰਕੇ ਕੀ ਫਾਇਦਾ, ਇਹਨਾਂ ਕੋਲ ਤਾਂ ਮੇਰੇ ਵਾਸਤੇ ਤਾਂ ਕੁਛ ਹੈ ਹੀ ਨਹੀਂ, ਨਾ ਹੀ ਮੇਰੀ ਧੀਆਂ ਵਾਸਤੇ। ਜੇ ਮੈਂ ਆਪਣੇ ਘਰ ਵਾਲੇ ਨਾਲ ਗੱਲ ਕਰਦੀ ਹਾਂ, ਨਾ ਉਹਨਾਂ ਕੋਲ ਮੇਰੇ ਵਾਸਤੇ ਕੁਛ ਹੈਗਾ, ਨਾ ਮੇਰੀਆਂ ਧੀਆਂ ਵਾਸਤੇ। ਇਸ ਟਾਈਮ ਤਾਂ ਸਾਰਾ ਪਰਿਵਾਰ ਇੱਕ ਪਾਸੇ ਅਤੇ ਮੈਂ ਅਤੇ ਮੇਰੀਆਂ ਧੀਆਂ ਇੱਕ ਪਾਸੇ। ਜੇ ਮੈਂ ਰਾਧਿਕਾ ਭਾਬੀ ਨੂੰ ਫੋਨ ਕਰਦੀ ਹਾਂ, ਉਹਨਾਂ ਨੇ ਕਹਿਣਾ ਮੈਂ ਕੱਲ੍ਹ ਤਾਂ ਹੋ ਕੇ ਗਈ ਹਾਂ ਅਤੇ ਅੱਜ ਪੈਸੇ ਮੰਗਣ ਲੱਗ ਗਈ। ਰੱਬਾ, ਤੂੰ ਹੀ ਕੋਈ ਹੱਲ ਕੱਢ ਦੇ।
ਹਾਂ ਯਾਰ, ਮੈਂ ਨਹੀਂ ਗੱਡੀ ਕੱਢਣੀ। ਭਾਬੀ, ਲਵ ਨੂੰ ਕਹਿ ਦਿਓ ਚਾਹ ਬਣਾ ਦੇ, ਠੀਕ ਹੈ ਉੱਪਰ। ਹਾਂ ਯਾਰ, ਮੈਂ ਤੈਨੂੰ ਕਿਹਾ ਸੀਗਾ ਯਾਰ, ਗੱਡੀ ਮੈਂ ਨਹੀਂ ਕੱਢਣੀ ਹੈਗੀ, ਤੁਸੀਂ ਕੱਢ ਲਿਓ। ਯਾਰ ਮੇਰਾ ਬੈਗ ਪੈਕ ਹੈਗਾ ਵਾ, ਜੇ ਤੁਸੀਂ ਆਪਣੀ ਗੱਡੀ ਲੈ ਆਓਗੇ ਤਾਂ ਮੈਂ ਚੱਲ ਪਊਂਗਾ, ਠੀਕ ਹੈ। ਭਾਬੀ ਇੱਥੇ ਖੜੇ ਹੋ?
ਮਨਪ੍ਰੀਤ ਵੀਰੇ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ, ਤੁਹਾਡੇ ਕੋਲ ਟਾਈਮ ਹੈ?
ਹਾਂ ਹਾਂ ਭਾਬੀ ਦੱਸੋ। ਲਵ ਤੇ ਮੰਮੀ ਤੁਹਾਡੇ ਮਗਰ ਹੀ ਪਈਆਂ ਰਹਿੰਦੀਆਂ, ਤੁਸੀਂ ਢਿੱਡ ਕਿਹਦੇ ਨਾਲ ਖੋਲੋਗੇ?
ਵੀਰੇ, ਤੁਹਾਨੂੰ ਪਤਾ ਹੀ ਹੈ ਲਵਪ੍ਰੀਤ ਤੇ ਮੰਮੀ ਦਾ, ਉਹ ਤਾਂ ਮੇਰੇ ਮਗਰ ਪਈਆਂ ਹੋਈਆਂ ਸੀ, ਹੁਣ ਇਹਨਾਂ ਦਾ ਵੀ ਉਹੀ ਹਾਲ ਹੈ।
ਭਰਾ ਦੀ ਤਾਂ ਮੈਨੂੰ ਸਮਝ ਨਹੀਂ ਲੱਗਦੀ ਵੀ ਤੇ ਉਹ ਤੁਹਾਡੇ ਨਾਲ ਕਿਹੜੇ ਜਨਮ ਦਾ ਬਦਲਾ ਲੈ ਰਿਹਾ ਜੀ।
ਵੀਰੇ, ਇੱਕ ਵਾਰ ਤੁਸੀਂ ਸਮਝਾ ਕੇ ਦੇਖ ਲਓ, ਕੀ ਪਤਾ ਤੁਹਾਡੇ ਕਹਿਣ 'ਤੇ ਧੀਆਂ ਦੀ ਇੱਜ਼ਤ ਕਰਨ ਲੱਗ ਜਾਣ।
ਮੈਂ ਤਾਂ ਬਥੇਰਾ ਬਾਈ ਨਾਲ ਮੱਥਾ ਮਾਰ ਲਿਆ, ਪਰ ਉਹ ਤਾਂ ਮੰਮੀ ਦੇ ਮਗਰ ਹੀ ਲੱਗਾ ਹੋਇਆ। ਇੱਕ ਵਾਰੀ ਬਾਈ ਨਾਲ ਤੁਹਾਨੂੰ ਸਿੱਧੇ ਹੋਣਾ ਪੈਣਾ ਵਾ, ਬਾਈ ਵੀ ਤਾਂ ਹੀ ਲਾਈਨ ਤੇ ਆਊਗਾ।
ਵੀਰੇ, ਇੱਕ ਵਾਰ ਤਾਂ ਮੈਂ ਜ਼ੁਬਾਨ ਲੜਾ ਕੇ ਦੇਖ ਲਈ, ਮਾਰਨ ਲੱਗੇ ਮਿੰਟ ਨਹੀਂ ਲਗਾਉਂਦੇ, ਤੇ ਮੈਂ ਆਪਣੀਆਂ ਧੀਆਂ ਦੇ ਸਾਹਮਣੇ ਕੁੱਟ ਨਹੀਂ ਖਾ ਸਕਦੀ।
ਭਾਬੀ, ਫਾਇਦਾ ਕੋਈ ਹੈ ਨਹੀਂ, ਸਾਰੇ ਤਾਂ ਤੁਹਾਡੇ ਖਿਲਾਫ ਹੈਗੇ ਆ।
ਵੀਰੇ, ਜਿੰਨਾ ਚਿਰ ਵੀ ਆ ਮੈਂ ਇਸ ਘਰ 'ਚ ਆਪਣੀਆਂ ਧੀਆਂ ਕਰਕੇ ਹੀ ਆ।
ਭਾਬੀ, ਜਿਹੜੀ ਚੀਜ਼ ਦੀ ਲੋੜ ਹੈਗੀ ਧੀਆਂ ਵਾਸਤੇ ਮੈਨੂੰ ਦੱਸ ਦਿਓ।
ਵੀਰੇ, ਮੈਂ ਨਾ ਗੁੰਨੂ ਦੀ ਫੀਸ ਦੇਣੀ ਆ ਦੋ ਮਹੀਨਿਆਂ ਦੀ। ਮੈਂ ਤਾਂ ਇਹਨਾਂ ਨੂੰ ਵੀ ਫੋਨ ਕਰਕੇ ਦੇਖ ਲਿਆ, ਨਾ ਮੇਰਾ ਫੋਨ ਚੱਕ ਰਹੇ, ਨਾ ਮੈਂ ਘਰੇ ਗੱਲ ਕਰ ਸਕਦੀ ਹਾਂ। ਵੀਰੇ, ਜੇ ਘਰੇ ਆਉਂਦੇ ਵੀ ਹੈ ਤੇ ਸਿੱਧੀ ਮੰਮੀ ਕੋਲ ਚਲੇ ਜਾਂਦੇ ਨੇ, ਮੇਰੇ ਨਾਲ ਤਾਂ ਇਹ ਗੱਲ ਵੀ ਨਹੀਂ ਕਰਦੇ। ਪਰ ਗੱਲ ਇਹ ਵੀ ਹੈ ਨਾ ਵੀਰੇ, ਤੁਸੀਂ ਇੱਕ ਵਾਰ ਹੈਲਪ ਕਰ ਦੋਗੇ, ਦੋ ਵਾਰ ਕਰ ਦੋਗੇ, ਬਾਰ-ਬਾਰ ਚੰਗੀ ਮੈਂ ਵੀ ਨਹੀਂ ਲੱਗਦੀ ਤੁਹਾਡੇ ਤੋਂ ਮੰਗਦੀ।
ਭਾਬੀ, ਤੁਸੀਂ ਮੇਰੀ ਭੈਣ ਵੀ ਹੋ ਤੇ ਭਾਬੀ ਵੀ ਹੋ, ਤੇ ਆਪਣੇ ਜੇ ਛੋਟੇ ਦਿਓਰ ਕੋਲ ਕੋਈ ਚੀਜ਼ ਵੀ ਮੰਗ ਲਓਗੇ ਤਾਂ ਕੋਈ ਚੱਕਰ ਨਹੀਂ ਹੈਗਾ।
ਚੱਲ ਸ਼ੁਕਰ ਹੈ ਕੋਈ ਤਾਂ ਮੈਨੂੰ ਇਸ ਘਰ 'ਚ ਸਮਝਦਾ। ਮੈਨੂੰ ਨਾ ਪੱਚੀ ਸੌ ਰੁਪਏ ਚਾਹੀਦਾ ਸੀ ਵੀਰੇ, ਦੋ ਮਹੀਨਿਆਂ ਦੀ ਫੀਸ ਹੋਈ ਹੋਈ ਗੁੰਨੂ ਦੀ।
ਚਲੋ ਭਾਬੀ, ਤੁਹਾਡਾ ਛੋਟਾ ਭਰਾ ਤੁਹਾਡੇ ਨਾਲ ਹੀ ਹੈ।
ਮੰਮੀ, ਮੰਮੀ, ਕੋਈ ਨਾ ਕੋਈ ਨਾ, ਰੱਖ ਲਓ ਮੋਢੇ ਤੇ ਹੱਥ, ਫਿਰ ਕੀ ਹੋਇਆ, ਮੈਂ ਕਿਹੜਾ ਕੁਝ ਕਹਿਨੀ ਆ। ਸੱਤ ਘਰ ਤਾਂ ਡੈਣ ਵੀ ਛੱਡ ਦਿੰਦੀ ਆ ਤੇ ਤੂੰ ਮੇਰਾ ਘਰ ਹੀ ਪੱਟਣ ਲੱਗੀ ਏ।
ਨਾ ਕੀ ਹੋ ਗਿਆ? ਤੁਸੀਂ ਕਿਉਂ ਮਜਮਾ ਲਾਇਆ ਇੱਥੇ?
ਮੰਮੀ, ਆ ਤੁਹਾਡੀ ਵੱਡੀ ਨੂੰਹ ਮੇਰਾ ਘਰ ਪੱਟਣ ਲੱਗੀ ਆ ਤੇ ਮੈਂ ਚੱਲੀ ਆ ਪੇਕੇ।
ਨਾ ਤੈਨੂੰ ਮੈਂ ਕਿੰਨੀ ਵਾਰ ਕਿਹਾ ਤੂੰ ਪੇਕੇ ਜਾਣ ਦੀ ਗੱਲ ਨਾ ਕਰਿਆ ਕਰ, ਮੇਰਾ ਨਾ ਏਕਮ ਬਿਨਾ ਦਿਲ ਨਹੀਂ ਲੱਗਦਾ। ਮੈਨੂੰ ਦੱਸ ਤਾਂ ਸਹੀ ਹੋਇਆ ਕੀ ਆ?
ਮੰਮੀ, ਜਦੋਂ ਮੈਂ ਉੱਪਰ ਆਈ ਆ ਨਾ, ਆਹ ਹੱਥ ਇੱਥੇ ਸੀ, ਹੁਣ ਤੁਸੀਂ ਆਪ ਹੀ ਦੇਖ ਲਓ।
ਲਵ, ਏਦਾਂ ਦੀ ਕੋਈ ਗੱਲ ਨਹੀਂ ਹੈਗੀ ਜਿੱਦਾਂ ਦੀ ਤੂੰ ਸੋਚੀ ਬੈਠੀ ਆ।
ਹਰ ਵੇਲੇ ਨਾ ਆਪਣੇ ਦਿਮਾਗ 'ਚ ਗੰਦ ਨਾ ਭਰਿਆ ਕਰ, ਰਿਸ਼ਤਿਆਂ ਨੂੰ ਨਾ ਜੋੜਨਾ ਸਿੱਖ।
ਮੈਂ ਥੋੜੀ ਦੇਰ ਹੋਰ ਨਾ ਨਾ ਉੱਤੇ ਆਂਦੀ ਤੇ ਇੱਥੇ ਰਿਸ਼ਤਾ ਜੁੜਿਆ ਹੀ ਸੀਗਾ। ਬਾਕੀ ਜਿਹਨੂੰ ਜਿੰਦਾ ਘਰ ਵਾਲਿਆਂ ਨੂੰ ਪੁੱਛਦਾ ਹੋਵੇ, ਉਹਨੇ ਦੂਜਿਆਂ ਦੇ ਤੇ ਅੱਖ ਰੱਖਣੀ ਰੱਖਣੀ ਏ।
ਹਿਸਾਬ ਨਾਲ ਬੋਲ ਲੈ ਲਵਪ੍ਰੀਤ ਕੁਛ, ਤੇਰੀ ਹੈ ਨਾ ਸੋਚ ਗਿਰੀ ਹੋਈ ਹੈ ਤੇ ਤੇਰੀਆਂ ਗੱਲਾਂ ਵੀ ਗਿਰੀਆਂ ਹੋਈਆਂ।
ਭਾਬੀ ਸਹੀ ਗੱਲ ਕਰਦੀ ਵੀ, ਆਪਣੀ ਸੋਚ ਤੂੰ ਸਹੀ ਕਰ ਲਾ।
ਉਹ ਤੂੰ ਚੁੱਪ ਕਰ ਵੇ, ਤੂੰ ਉਹਦੇ ਵੱਲ ਹੋ ਕੇ ਇਹਨੂੰ ਬੋਲਦਾ।
ਮੰਮੀ ਜੀ, ਜੇ ਦਿਓਰ ਭਰਜਾਈ ਖੜ ਕੇ ਗੱਲ ਕਰ ਰਹੇ ਆ ਨਾ, ਇਹਦਾ ਮਤਲਬ ਇਹ ਨਹੀਂ ਕਿ ਇਸ ਰਿਸ਼ਤੇ ਨੂੰ ਗਲਤ ਸਮਝਿਆ ਜਾਵੇ। ਦਿਓਰ ਭਰਜਾਈ ਨਾ ਭੈਣ ਭਰਾ ਵੀ ਹੁੰਦੇ ਨੇ।
ਆਹੋ, ਤੇਰੇ ਵਰਗੀ ਦਾ ਕੀ ਪਤਾ, ਭਰਾ ਭਰਾ ਕਹਿ ਕੇ ਵੀ।
ਭਾਬੀ, ਇੱਕ ਨਾ ਕੀ ਬੰਨਾ ਇਹਦੇ, ਇੱਕ ਹੋਰ ਮਾਰ ਇਹਦੇ।
ਸ਼ੁਕਰ ਆ ਬੈਗ ਚੋਂ ਕੱਪੜੇ ਨਹੀਂ ਕੱਢੇ, ਪਤਾ ਸੀ ਇਹਨੇ ਅੱਜ ਹੀ ਕੰਮ ਆਉਣਾ। ਏਕਮ ਨੂੰ ਟਿਊਸ਼ਨ ਹੀ ਚੱਕਦੀ ਆ।
ਓਏ, ਤੂੰ ਪਾਗਲ ਆ? ਆ ਕੀ ਕਰਨ ਚੱਲੀ ਹੈ ਤੂੰ?
ਮੰਮੀ ਹਟ ਜਾਓ, ਮੈਂ ਇਸ ਘਰ 'ਚ ਹੁਣ ਇੱਕ ਮਿੰਟ ਨਹੀਂ ਰਹਿਣਾ।
ਨਾ ਇਹਦੇ ਮਗਰ ਲੱਗ ਕੇ ਤੂੰ ਆਪਣਾ ਘਰ ਖਰਾਬ ਕਰਨਾ ਚਾਹੁੰਦੀ? ਇਹ ਤਾਂ ਪਹਿਲੇ ਹੀ ਚਾਹੁੰਦੀ ਆ ਵੀ ਤੇਰਾ ਘਰ ਖਰਾਬ ਹੋਵੇ।
ਇਹ ਤਾਂ ਬੜਾ ਕੁਝ ਚਾਹੁੰਦੀ ਆ, ਮੈਨੂੰ ਤੇ ਅੱਜ ਪਤਾ ਲੱਗਾ।
ਉਹ ਤੂੰ ਇੱਥੇ ਬਹਿ ਮੇਰਾ ਪੁੱਤ, ਜੇ ਤੂੰ ਚੱਲ ਗਈ ਨਾ ਇਹਨੇ ਤਾਂ ਹੋਰ ਖੁਸ਼ ਹੋਣਾ।
ਲਵਪ੍ਰੀਤ, ਕਿਹੜੀਆਂ ਜਵਾਕਾਂ ਵਾਲੀਆਂ ਗੱਲਾਂ ਕਰੀ ਜਾਂਦੀ ਆ? ਆ ਭਾਬੀ ਦੇ ਵਿਆਹ ਨੂੰ ਦੇਖ ਲਾ ਤੇ ਆਪਣੇ ਵਿਆਹ ਨੂੰ ਦੇਖ ਲਾ, ਕਿੰਨੇ ਕਿੰਨੇ ਸਾਲ ਹੋ ਗਏ ਆਪਣੇ ਵਿਆਹ ਨੂੰ, ਅੱਜ ਤੱਕ ਇਦਾਂ ਦੀ ਗੱਲ ਹੋਈ?
ਹੋਈ ਨਹੀਂ, ਦੇਖੀ ਆ ਅੱਖਾਂ ਤੋਂ। ਤੇ ਮੰਮੀ ਤੁਸੀਂ ਮੈਨੂੰ ਰੋਕੋ ਨਾ, ਜਾ ਲੈਣ ਦਿਓ।
ਭੈਣੇ, ਆਪਣਾ ਘਰ ਖਰਾਬ ਕਰਕੇ ਨਾ ਮੈਨੂੰ ਪਾਪਾ ਦੀ ਭਾਗੀ ਨਾ ਬਣਾ। ਜੇ ਤੈਨੂੰ ਮੈਂ ਇੰਨੀ ਚੁੱਭਦੀ ਆ ਨਾ, ਮੈਂ ਚਲੀ ਜਾਨੀ ਆ।
ਕਹਿਣ ਤੇ ਕਰਨ 'ਚ ਫਰਕ ਹੁੰਦਾ। ਜੇ ਹੈਗੀ ਆ ਹਿੰਮਤ ਤੇ ਚੱਕ ਆਪਣਾ ਝੋਲਾ।
ਭਾਬੀ ਦੋ ਮਿੰਟ, ਤੂੰ ਪਾਗਲ ਹੋਈ ਆ ਜਾਂ ਤੇਰੇ ਦਿਮਾਗ 'ਚ ਫਰਕ ਪੈ ਗਿਆ?
ਹਾਂ, ਪੈ ਗਿਆ ਦਿਮਾਗ 'ਚ ਫਰਕ।
ਆ ਬਹਿ ਜਾ ਟਿੱਕੇ, ਤੂੰ ਕਿੱਥੇ ਨਹੀਂ ਜਾਣਾ।
ਬਸ ਫਿਰ ਮੰਮੀ ਬਹਿ ਗਈ ਮੈਂ, ਜਾਂ ਤੇ ਇਸ ਘਰ 'ਚ ਹੁਣ ਮੈਂ ਰਹੂੰਗੀ ਤੇ ਜਾਂ ਇਹ।
ਹੱਥ ਨਾ ਜੋੜ ਇੱਥੇ, ਜਾ ਦੁੜਕੀ ਲੱਗ।
ਮੰਮੀ, ਤੁਸੀਂ ਇੱਕ ਵਾਰ ਮੇਰੀ ਇਹਨਾਂ ਨਾਲ ਗੱਲ ਕਰਵਾ ਦਿਓ, ਜੇ ਮੈਨੂੰ ਕਹਿਣਗੇ ਤਾਂ ਮੈਂ ਚਲੀ ਜਾਵਾਂਗੀ।
ਚੱਲ ਖੜ। ਹੈਲੋ ਸਵਰਨੇ ਵੀਰੇ, ਆ ਤੇਰੀ ਘਰ ਵਾਲੀ ਮੇਰੇ ਘਰ ਵਾਲੇ ਤੇ ਗਲਤ ਨਿਗਾਹ ਰੱਖਦੀ ਸੀ ਤੇ ਮੈਂ ਇਹਨੂੰ ਘਰੋਂ ਕੱਢਣ ਲੱਗੀ ਆ, ਕੱਢਦਾ?
ਹਾਂ, ਵਧੀਆ ਵਧੀਆ, ਕੱਢ ਇਹਨੂੰ ਘਰੋਂ ਬਾਹਰ।
ਚੱਲ ਠੀਕ ਹੈ।
ਚਲੋ ਠੀਕ ਹੈ, ਜਿਹਦਾ ਘਰ ਵਾਲਾ ਹੀ ਨਹੀਂ ਨਾਲ ਖੜਾ ਤੇ ਬਾਕੀਆਂ ਤੋਂ ਕੀ ਉਮੀਦ ਹੈ।
ਬਸ ਫਿਰ ਇੱਥੇ ਨਾ ਹੁਣ ਆਂਢ ਗੁਆਂਢ ਦੇ ਸਾਹਮਣੇ ਖੜ ਕੇ ਨਾ ਸੱਚੀ ਨਾ ਬਣ ਕਿ ਸਾਡੀਆਂ ਮਿੰਨਤਾਂ ਕਰੇਂਗੀ ਤੇ ਅਸੀਂ ਤੈਨੂੰ ਅੰਦਰ ਵਾੜ ਲਾਂਗੇ। ਚਲੋ।
ਦਾਦੀ, ਏਦਾਂ ਦਾ ਕੀ ਹੋ ਗਿਆ ਜਦ ਤੁਸੀਂ ਬੈਗ ਚੁਕਾਤਾ? ਐਡੇ ਸੋਹਣੇ ਤਾਂ ਰਹਿ ਰਹੇ ਸੀਗੇ ਆਪਾਂ।
ਇਹ ਤੂੰ ਨਾ ਆਪਣੀ ਮਾਂ ਨੂੰ ਪੁੱਛੀ, ਇਹਨੇ ਅੱਜ ਕੀ ਹਰਕਤ ਕੀਤੀ ਆ।